ਜੀ ਤੁਹਾਡਾ اک نویں ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਆਂ, ਤੁਹਾਨੂੰ ਲਿਜਾਵਾਂਗੇ ਮਿੰਨੀ ਪੰਜਾਬ, ਜਿਹਨੂੰ ਕਹਿੰਦੇ ਆ ਸਾਊਥ ਹਾਲ। اوتھے ਜਾ ਕੇ ਤੇ ਤੁਹਾਨੂੰ ਦਿਖਾਉਣੇ ਆ ਫਿਰ ਕਿੱਦਾਂ ਰੌਣਕਾਂ ਲੱਗੀਆਂ ਆ। ਚੱਲ ਚੱਲ। ਆਹ ਦੇਖੋ ਜੋਰਾ ਖਿਝਿਆ ਪਿਆ। ਜੋਰੇ, ਕੀ ਹੋਇਆ? ਖਿਝ ਕਾਹਲੇ ਗਿਆ?
ਹੁਣ ਇਹ ਚੱਲਦੇ ਨਹੀਂ। ਹੁਣ ਛੇਤੀ ਚਲੋ।
ਚੱਲੇ ਚੱਲੇ ਭਰਾਵਾ, ਉਹਨੇ ਸੌਣਾ ਆ, ਫਟਾਫਟ ਕਰੋ।
ਉਹ ਪੂਰੇ
ਸੌਂ ਜੀਂ, ਸੌਂ ਜੀਂ ਭਰਾਵਾ, ਸੌਂ ਜੀਂ। ਅੱਜ ਤੂੰ ਚੱਲਾ ਵੀ ਪੰਜਾਬ 'ਚ ਹੀ ਆ।
اک منٹ، اک منٹ، اک منٹ۔
ਹੁਣ ਜਾ ਰਹੇ ਆਂ ਜੀ ਅਸੀਂ ਸਟੇਸ਼ਨ ਨੂੰ, ਉੱਥੋਂ ਫਿਰ ਲਵਾਂਗੇ ਟ੍ਰੇਨ ਤੇ ਫਿਰ ਜਾਵਾਂਗੇ ਸਾਊਥ ਹਾਲ।
ਕੈਮਰਾ ਮਸਤ ਆ ਯਾਰ ਇਹ।
ਹੈਂ?
Camera clarity.
ਹਾਂ, ਬਹੁਤ ਕਲੈਰਿਟੀ ਆ।
ਮੇਰੇ ਵਾਲੇ ਦੀ ਨਹੀਂ ਇੰਨੀ ਗੱਲਬਾਤ।
ਇਹ ਫਿਰ ਨਵਾਂ ਆ ਨਾ ਹੁਣ, ਇਹਦਾ ਨਵਾਂ। ਹਾਂ।
16।
ਹਾਂ।
ਮੇਰੇ ਵਾਲਾ
ਸੈਟਿੰਗ ਵੀ ہوندا کئی وار، ਪਰ ਇਹ ਹੈਗਾ ਨਵਾਂ।
ਕਿੱਥੇ ਰਹਿ ਗਏ ਉਹ? ਹੈਂ?
ਫੋਨ ਕਰਦੀ ਸੀ ਉਹ, ਉਹ ਸੋਚੇ ਇੱਥੇ ਜਾਣਾ। ਡੁੱਗੂ ਨੂੰ ਪਤਾ ਤਾਂ ਹੈ ਸਾਰਾ ਕੁਝ, ਦੱਸ।
ਚੱਲ ਕੋਈ ਨਹੀਂ। ਆ ਜੀ ਲੰਡਨ ਦੀ ਸ਼ਾਨ ਆ ਗਈ। ਇਹ ਲੰਡਨ ਦੀ ਸ਼ਾਨ ਆ ਨਾ ਬਸ। ਸੋਹਣੀਆਂ ਹੀ ਬੜੀਆਂ ਲੱਗਦੀਆਂ।
ਸਿੰਗਲ ਵਾਲੀਆਂ ਤਾਂ ਬਹੁਤ ਘੱਟ ਆ, ਇੱਕ ਦੋ ਆ।
ਉਹ ਉਹਦੇ ਵਿੱਚ ਫਸੀ ਹੋਈ ਇੱਕ।
ਇਹਨਾਂ ਦੇ ਉੱਧਰ ਆ ਸਲਾਓ ਸਿੰਗਲ ਵਾਲੀਆਂ ਸਾਰੀਆਂ।
ਚੱਕਰ ਇੱਧਰ ਫਿਰ ਪਬਲਿਕ ਜ਼ਿਆਦਾ ਆ ਨਾ। ਆ ਜਾਓ, ਆ ਜਾਓ। ਹੈਂ?
ਇਹਨੂੰ ਥੱਲੇ ਕਰ ਲਾ।
ਬਸ 2 ਮਿੰਟ ਤੱਕ ਆ ਰਹੀ ਹੈ ਜੀ ਟ੍ਰੇਨ। 2 ਮਿੰਟ ਤੱਕ ਫਿਰ ਨਿਕਲਦੇ ਆਂ, ਫਿਰ ਤੁਹਾਨੂੰ ਦਿਖਾਉਣੇ ਆਂ। ਹੁਣ ਜਾਂਦੇ ਪਏ ਆ ਜੀ, ਬਸ ਹੁਣ 5-10 ਮਿੰਟ ਦਾ ਰਹਿ ਗਿਆ ਸਫ਼ਰ। ਬੈਠੀ ਆ ਸੰਗਤ। ਪਹਿਲਾਂ ਹੈਗਾ ਪਲਾਨ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ ਉੱਥੇ ਸਾਊਥ ਹਾਲ, ਉਸ ਤੋਂ ਬਾਅਦ ਫਿਰ ਘੁੰਮਦੇ ਆਂ। ਲਓ ਜੀ, ਦੇਖੋ ਉਤਰ ਗਏ ਆ, ਪੰਜਾਬੀ 'ਚ ਲਿਖਿਆ ਸਾਊਥ ਹਾਲ, ਮਾਂ ਬੋਲੀ 'ਚ ਪੰਜਾਬੀ ਆਪਣੀ। ਦੇਖੋ ਜੀ, ਤੁਹਾਨੂੰ ਦਿਖਾਉਂਦਾ ਇੱਕ ਚੀਜ਼ ਲਿਖੀ ਪੰਜਾਬੀ 'ਚ। ਦੇਖਿਓ, ਆਹ ਪੜ੍ਹੋ।
ਪਟੜੀ ਤੋਂ ਦੂਰ ਰਹੋ। کیوں ہیگا نا پورا کم اپنے بندیاں دا ਜ਼ਬਰਦਸਤ۔ ہر ਜਗ੍ਹਾ ای اپنے بندے چڑھائی آ ਪੰਜਾਬੀਆਂ ਦੀ۔ ہاں۔ ایہہ آ ਲਓ ਜੀ، ਪਹੁੰਚ ਗਏ ਸਾਊਥ ਹਾਲ, ਹੁਣ ਲੱਗੇ ਆ ਬਾਹਰ ਨਿਕਲਣ। ਕਾਰਡ ਲਾਓ ਤੇ ਬਾਹਰ। ਚੰਗੀ ਰੌਣਕ ਆ ਗੁਰਦੁਆਰਾ ਸਾਹਿਬ ਤਾਂ ਅੱਜ, ਹੈ ਨਾ?
ਜੀ ਆਇਆਂ ਨੂੰ ਸਾਊਥ ਹਾਲ।
ਲੈ ਵੀ ਸਾਡਾ ਸਵਾਗਤ ਕੀਤਾ ਅਗਲਿਆਂ ਨੇ, ਜੀ ਆਇਆਂ ਨੂੰ। ਜੋਰੇ ਦਾ ਨਹੀਂ ਹਲੇ ਹੋਇਆ ਸਵਾਗਤ। ਆਹ ਤੁਹਾਨੂੰ ਦਿਖਾਉਂਦੇ, ਇੱਥੇ ਸਟੇਸ਼ਨ ਤੇ ਹੀ ਗੁਰਦੁਆਰਾ ਸਾਹਿਬ ਬਣਿਆ ਆ। ਆਹ ਦੇਖੋ ਇੱਧਰ। ਜਾਨੇ ਅੱਜ ਮੱਥਾ ਟੇਕ ਕੇ ਆਉਣੇ ਗੁਰਦੁਆਰਾ ਸਾਹਿਬ ਤੇ ਬਾਅਦ ਚੋਂ ਘੁਮਾਉਂਦੇ ਆ ਤੁਹਾਨੂੰ ਸਾਊਥ ਹਾਲ।
ਜਾ ਕੈ ਹਿਰਦੈ ਏਕੋ ਹੋਇ, ਸਚ ਕਰਨੀ ਸਚ ਤਾ ਕੀ ਰਹਿਤ।
ਸਾਊਥ ਹਾਲ ਗੁਰਦੁਆਰਾ ਸਾਹਿਬ ਅੰਦਰ ਬੈਠੇ ਆ।
ਸਤ ਮੁਖ ਕਹਿਤ, ਸਾਚੀ ਦ੍ਰਿਸ਼ਟ ਸਾਚਾ ਆਕਾਰ, ਸਚ ਵਰਤੈ ਸਾਚਾ ਪਾਸਾਰ। ਪਾਰਬ੍ਰਹਮ ਜਿਨ ਸਚ ਕਰ ਜਾਤਾ, ਨਾਨਕ ਸੋ ਜਨ ਸਚ ਸਮਾਤਾ। ਸਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ।
ਲਓ ਜੀ, ਸ਼ੁਰੂ ਹੋ ਗਿਆ ਸਫ਼ਰ। ਇੱਕ ਵੀ ਬੰਦਾ ਸਾਨੂੰ ਇੱਥੇ ਹੁਣ ਗੋਰਾ ਨਹੀਂ ਲੱਭਣਾ, ਇੱਕ ਸਿੰਗਲ ਵੀ ਗੋਰਾ ਨਹੀਂ ਹੈਗਾ, ਸਭ ਦੇਸੀ ਚੱਲਣਗੇ ਹੁਣ। ਗੁਰਦੁਆਰਾ ਸਾਹਿਬ ਤੋਂ ਹੁਣ ਮੱਥਾ ਟੇਕ ਕੇ ਤੇ ਆ ਗਏ ਬਾਹਰ। ਹੁਣ ਅਸੀਂ ਜਾ ਰਹੇ ਆਂ ਤੁਰ ਕੇ, ਕੋਈ ਖਾਂਦੇ ਪੀਂਦੇ ਆਂ ਪਹਿਲਾਂ ਤੇ ਫੇਰ ਕੋਈ ਸ਼ਾਪਿੰਗ ਵਗੈਰਾ ਕਰ ਲੈਂਦੇ ਆਂ ਥੋੜ੍ਹੀ ਬਹੁਤੀ ਜਾਣ ਲਈ।
ਇੰਡੀਆ ਜਾਣਾ ਤੇ ਇੱਕ ਅੱਧੀ ਵੀਕ ਬਾਅਦ ਕੀ ਜਾਣਾ, ਇੰਨੇ ਪੈਸੇ ਵੀ ਲੈਣੇ ਆ ਨਾ। ਮਹੀਨਾ
ਆਹ ਦੇਖੋ ਘਰ ਬਣੇ ਆ, ਬਹੁਤ ਪੁਰਾਣੇ ਘਰ ਆ ਇਹ ਹੁਣ ਇੱਥੇ ਪਹਿਲਾਂ ਦੇ ਬਣੇ ਆ ਕਾਫੀ ਸਮੇਂ ਤੋਂ। ਆਹ ਦੇਖੋ, ਇਹ ਰੈਸਟੋਰੈਂਟ ਬਣਿਆ ਇਹਦੇ ਵਿੱਚ ਬੱਸ 'ਚ, ਮੇਰੀ ਮਰਜ਼ੀ। ਇਹਦਾ ਮਤਲਬ ਜਿੱਥੇ ਮਰਜ਼ੀ ਖੜ੍ਹੀ ਕਰੋ, ਆਪਣੀ ਮਰਜ਼ੀ ਆ।
ਆਹ ਦੇਖੋ ਦੁਕਾਨਾਂ ਸਭ ਆਪਣੇ ਬੰਦਿਆਂ ਦੀਆਂ ਹੀ ਆ, ਆਪਣੇ ਜਾਂ ਪਾਕਿਸਤਾਨ ਦੇ। ਏਦਾਂ ਲੱਗਦਾ ਮੋਹਾਲੀ ਕਹਿ ਸਕਦਾ, ਚੰਡੀਗੜ੍ਹ ਨਹੀਂ ਜਿਹੜਾ 17 ਸੈਕਟਰ, ਉਹੀ ਸਿਸਟਮ ਆ, ਦੇਖ ਲਓ। ਅੱਗੇ ਆ ਗਈਆਂ ਰੇਹੜੀ ਮਾਰਕੀਟ ਹੁਣ। ਆਹ ਦੇਖੋ। ਚੱਕੋ, ਹੈਂ?
ਉਹ ਚੀਮਾ ਲਾਇਆ ਪਿਆ।
ਚੀਮੇ ਤਾਂ ਬਹੁਤ ਚੱਲਦੇ ਆ ਗੋਲ ਗੱਪੇ।
ਕਰਨ, ਚੀਮਾ ਚੱਲਦਾ।
ਆਹ ਇੱਧਰ ਦੁਕਾਨ ਦੇਖੋ ਜੀ, ਸੌਦੇ ਪੱਤੇ ਦੀ, ਤੁੰਨਿਆ ਪੂਰਾ ਸਮਾਨ। ਦੇਖੋ, ਦਿਖਾਉਂਦਾ ਇਹਦੇ ਵਿੱਚੋਂ ਤੁਹਾਨੂੰ ਜਾ ਕੇ। ਆਹ ਦੇਖ ਲਓ ਮੂਲੀਆਂ, ਅਮਰੂਦ, ਸਟ੍ਰਾਬੇਰੀ। ਖੁੱਲ੍ਹਾ ਕੰਮ, ਖੁੱਲ੍ਹਾ ਹੀ। ਆਹ ਲਓ ਜੀ, ਚੱਕੋ, ICICI bank, ਕਰਾਓ ਜਮ੍ਹਾਂ ਪੈਸੇ। ਸੀਰਾ ਕੈਸ਼ ਐਂਡ ਕੈਰੀ, ਇਹ ਵੀ ਬਹੁਤ ਵੱਡੇ ਆ ਗਰੋਸਰੀ ਸਟੋਰ। ਇੱਥੇ ਕੋਈ ਲੱਗਦਾ ਹੀ ਨਹੀਂ ਬੰਦਾ ਬਾਹਰ, ਆਪਣੇ ਲਾਲਾ ਘੁੰਮ ਰਹੇ ਆ। ਜਲੰਧਰ। ਅਨਮੋਲ ਫੈਸ਼ਨ, ਗਾਬਾ, ਗੁਰੂ ਨਾਨਕ trading, one pound store, ਦਮਨ, ਦਮਨ ਦਾ ਵੀ ਸਟੋਰ ਆ। ਦਮਨ। ਆ ਲੈ, ਦੇਖ ਲਓ ਇੱਥੋਂ।
ਆਹੋ, ਮੈਂ ਵੀ ਸ਼ੇਰਵਾਨੀ ਕੋਲ ਪਈ ਆ।
ਆ ਵੀ ਤੇਰੀ ਸ਼ੇਰਵਾਨੀ ਆ ਦੇ। Style Men's and Children Wear. ਦੇਖੋ ਜੀ, ਕੋਈ ਏਦਾਂ ਦੀ ਚੀਜ਼ ਹੈ ਨਹੀਂ ਜਿਹੜੀ ਨਹੀਂ ਮਿਲੂਗੀ ਤੁਹਾਨੂੰ ਇੱਥੋਂ।
ਨਗੀਨਾ ਜੁਐਲਰਸ, ਜੀ ਆਇਆਂ ਨੂੰ। ਆਹ ਦੇਖੋ ਇੱਧਰ ਸੂਟ, ਪੱਗਾਂ, ਜੋ ਮਰਜ਼ੀ ਲਓ, ਕੰਬਲ ਸੁੱਟੇ ਬਾਹਰ ਈ। ਆ ਰਿਹਾ ਨਾ ਮਜ਼ਾ ਪੂਰਾ। ਅੱਤ ਕਰਾਈ ਪਈ ਆ ਇੱਥੇ ਯੂਕੇ 'ਚ ਬੰਦਿਆਂ ਨੇ। ਇੱਕ ਵੀ ਬੰਦਾ ਗੋਰਾ ਨਹੀਂ ਦਿਸਿਆ ਹਾਲੇ ਤੱਕ। ਹੈਂ? ਸਹੀ ਗੱਲ ਆ। ਹਾਂ, ਗਾਇਬ ਕਰਤੇ ਇੱਥੋਂ।
ਆਹ ਦੇਖੋ ਤਾਂ ਪੈਲੇਸ ਸ਼ਾਪਿੰਗ ਸੈਂਟਰ ਕਿੱਦਾਂ ਬਣਾਇਆ ਜਿੱਦਾਂ ਰਾਜ ਥੀਏਟਰ ਹੁੰਦਾ।
ਹਾਂ, ਸਹੀ ਗੱਲ ਆ, ਘੰਟਾ ਘਰ। ਸਹੀ ਗੱਲ ਆ। ਉਹੀ ਲੁੱਕ ਦੇ ਤੀ ਸਾਰੀਆਂ ਚੀਜ਼ਾਂ ਨੂੰ, ਰੋਸ਼ਨੀ। ਲਓ ਜੀ, ਦੇਖੋ। ਉੱਥੇ ਸੀਗਾ ਪੰਜਾਬ ਨੈਸ਼ਨਲ ਬੈਂਕ ਪਿੱਛੇ, ਸ਼ੁਰੂ 'ਚ ਸੀਗਾ ਉਹ। ਰਸ ਵੀ ਆ ਓਏ। ਹੈਂ? ਪੀਣਾ ਐ ਯਾਰ।
ਇੱਥੋਂ ਪੀ ਲੈਣੇ, ਨਾਲੇ ਮੋਮੋਜ਼ ਵੀ ਹੈਗੇ ਆ।
ਆ ਇਹਨੂੰ ਕਹਿ ਰਸ ਬਣਾ ਤੇ ਗਲਾਸ।
ਬਾਹਰ ਹੀ ਖੜ੍ਹ ਕੇ ਖਾ ਲੈਂਦੇ।
ਹੋਰ, ਹੋਰ, ਰਸ ਪੀਏ ਪਹਿਲਾਂ। ਗੰਨੇ ਦਾ ਰਸ ਪੀਨੇ ਆ ਜੀ ਫੇਰ। ਅੱਗੇ ਵੀ ਹੈਗਾ ਆਪਣੇ।
ਮੋਮੋਜ਼ ਹੈਗੇ ਭਾਜੀ? ਹੈਗੇ ਆ।
ਹੈਗੇ ਆ?
ਹਾਂਜੀ। ਖਾ ਲਾ ਮੋਮੋ। ਕਹਿੰਦਾ ਮੋਮੋ ਖਾ ਲਾ, ਗੋਲ ਗੱਪੇ ਖਾ ਲਾ। ਕਿੰਨੇ ਗਲਾਸ ਕਰਾਣੇ ਭਾਜੀ?
ਇਹਨੂੰ ਪੁੱਛ ਲਓ।
ਗੰਨੇ ਦਾ ਰਸ ਪੀਣਾ? ਗੰਨੇ ਦਾ ਰਸ ਪੀਣਾ?
ਕਿੰਨੇ ਕਰਨੇ ਜੂਸ?
ਗੰਨੇ ਦਾ ਰਸ ਪੀਣਾ?
ਤਿੰਨ।
ਦੋ ਭਾਜੀ। ਹਾਂਜੀ, ਪਾ ਦਿਓ। ਕੋਈ ਨਾ, ਖਾ ਲਓ। ਜਾ ਕੇ ਲੰਚ ਦੀ ਗੋਲੀ ਖਾ ਲਓ।
ਕੀ ਹੋਇਆ?
ਸਾਡੇ ਗੋਲ ਗੱਪੇ ਖਾ ਲੈਣੇ ਆ।
ਖਾ ਲਾ, ਖਾ ਲਾ, ਕੋਈ ਨਹੀਂ। ਇੱਥੋਂ ਹੁਣ ਪੀਨੇ ਆ ਪਹਿਲਾਂ ਰਸ ਜੀ, ਫੇਰ ਦੇਖਦੇ ਆ ਅੱਗੇ ਜਾ ਕੇ। ਗੋਲ ਗੱਪੇ ਬਾਅਦ ਚੋਂ ਖਾ ਲਾਂਗੇ, ਪਹਿਲਾਂ। ਸੌਂ ਗਿਆ ਜੋਰਾ?
ਹਾਂ, ਜਾਗਦਾ, ਦੇਖੋ ਤਾਂ।
ਇਹਨੂੰ ਵੀ ਪਿਲਾ ਦਾਂਗੇ ਘੁੱਟ ਦੋ ਕੁ। ਆਹੋ। ਇਹ ਪੀ ਲਊਗਾ।
ਬਹੁਤ ਵਧੀਆ।
ਹੈਂ? ਆ ਗਈ ਯਾਦ ਘੰਟਾ ਘਰ ਕਿਹੜਾ?
ਸ਼ਿਮਲਾ ਪਹਾੜੀ।
ਸ਼ਿਮਲਾ ਪਹਾੜੀ।
ਗੰਨੇ ਦਾ ਰਸ ਦਾ ਪੀਣਾ ਯਾਦ
ਆ ਗਿਆ ਬਈ।
ਹੁਣ ਇਹ ਦੇਖਣਾ ਕਿ ਇਹ ਪਰਦੇਸੀ ਬਣਦਾ ਕਿ ਨਹੀਂ।
ਬਹੁਤ ਸਵਾਦ ਆ। ਇੱਕ ਨੰਬਰ।
ਇਹਨੂੰ ਦੇ ਦੋ।
ਖਾਲੀ ਢਿੱਡ ਜਦੋਂ ਬੰਦਾ ਪੀਂਦਾ।
ਸਹੀ ਗੱਲ ਆ। ਆਹ ਦੂਜੀ ਪਾਰਟੀ ਨੇ ਗੋਲ ਗੱਪੇ ਕਰਾਏ ਆ। ਕੀ ਹੋਇਆ? ਤਿੱਖਾ ਕੰਮ?
ਮੇਘਾ ਕਿੱਦਾਂ ਹੈ? ਸਵਾਦ ਆ? ਦਿਖਾ ਦਾਂ ਇੱਕ।
ਮਿਰਚ ਲੱਗੀ।
ਨਜ਼ਾਰਾ ਆ ਗਿਆ ਨਾ। ਰਸ ਬੜੀ ਸਵਾਦ ਬਣਾਈ ਉਹਨੇ।
ਰਸ ਬਹੁਤ ਸਵਾਦ ਬਣਾਈ ਹੋਈ ਆ।
ਮਦਨ ਸ਼ਾਪਿੰਗ। ਦੇਖ ਤਾਂ ਚੱਕੋ ਜਿਹੜਾ ਮਰਜ਼ੀ ਸੂਟ ਹੈ। ਆਹ ਲੈ ਲਓ ਇੱਥੋਂ, ਮੇਘਾ ਨੂੰ ਕਹਿਣਾ ਲੈ ਲਾ। ਕਰੋ ਸ਼ਾਪਿੰਗ। ਚਟਕਾ ਕਾਰਨਰ ਆ, ਚਟਕਾ ਜਿਹੜਾ ਹੁੰਦਾ।
ਉਹਨਾਂ ਨੇ ਹਰੇਕ ਜਗ੍ਹਾ ਆ ਬਾਈ ਦੇਖ।
ਆ ਲੈ ਦਾ ਚੱਕ, ਸੇਲ ਲੱਗੀ ਆ ਇਹ। ਕਮਾਲ ਹੀ ਆ ਜੀ, ਕਮਾਲ ਕੀਤੀ ਪਈ। 1% ਨਹੀਂ ਕਹਿ ਸਕਦੇ ਤੁਸੀਂ ਬਾਹਰ ਆ ਜਾਓ ਇੱਥੇ ਆ ਕੇ। ਟੋਟਲ ਦੇਸੀ ਆ ਟੋਟਲ। ਕਿਉਂ?
34 ਪਾਉਂਡਾਂ ਦਾ।
34 ਦਾ ਸੂਟ, 30 ਦਾ ਸੂਟ। ਇੱਥੋਂ ਜੋ ਲੈ ਕੇ ਜਾਇਓ, ਬੜੀਆਂ ਤਗੜੀਆਂ ਡਰੈਸਾਂ ਵੀ ਇਹਨਾਂ ਦੀ, ਹਨਾ? ਬਹੁਤ ਹੈ। ਹਾਂ। ਆਹ ਦੇਖੀ ਜਿਊਲਰੀ ਦੀ ਦੁਕਾਨ ਦੇਖ।
ما میریم دیگه، نه خوارد خوش نه که چیزی.
ਇੰਜੋਏ ਕਰੋ ਜੀ, ਦੇਖੋ ਤੁਸੀਂ। ਆਹ ਦੇਖ। ਤਗੜਾ ਕੰਮ ਆ। ਇਹਦਾ ਨਾ ਨਾਂ ਲੈ ਦੇਵੇ ਚੀਮਾ। ਹੈਂ?
ਇੱਕ ਲੁੱਟਿਆ ਵੀ ਆ ਸੁਨਿਆਰਾ ਇੰਡੀਆ।
ਚੀਮਾ ਇਹਦਾ ਨਾਂ ਲੈ ਦੇਵੇ। ਕਿਡਜ਼। ਆਹ ਦੇਖੋ ਜੀ, ਖਿਡੌਣੇ ਬੱਚਿਆਂ ਦੇ। ਜੋਰੇ ਲੈ ਲਾ, ਕੀ ਲੈਣਾ?
ਲੈਣਾ ਨਾ?
ਨਹੀਂ, ਨਹੀਂ, ਉੱਤੇ ਉਹਨੂੰ ਕਰਨਾ। ਨਹੀਂ, ਨਹੀਂ ਕਰਨਾ।
ਦਰਬਾਰੀ ਫੈਂਸੀ ਟੈਕਸਟਾਈਲ। ਖਾਣਾ ਕੁਛ ਇੱਥੋਂ?
ਹੈਂ?
ਗੋਲ ਗੱਪੇ ਵਗੈਰਾ।
ਹੁਣ ਇਹ ਪੈਕ ਕਰਾ ਕੇ ਰੱਖੋ।
ਜੋਰਾ ਡਰਿਆ ਹੀ ਬੜਾ। ਕਹਿੰਦੇ ਕਰਦੇ ਕੀ ਆ ਯਾਰ ਇਹ? ਜੋਰੇ, ਇਹ ਹੈ ਸਾਊਥ ਹਾਲ। ਇੱਥੇ ਪੁੱਛਦੇ ਸਾਰਿਆਂ ਦਾ ਹਾਲ। ਇਹ ਕਿਆ ਹੈ ਇੱਥੇ? ਬਲੈਕ ਮੁਸਕ ਪਰਫਿਊਮ ਵਾਲੇ ਆ ਇਹ।
ਰੇੜੀਆਂ ਨਹੀਂ ਮੁੱਕਦੀਆਂ, ਦੇਖ ਲਓ ਕਿੰਨੀਆਂ ਲੱਗੀਆਂ ਇੱਕ ਲਾਈਨ 'ਚ ਭਾਜੀ।
ਡੱਬਾ ਜਿਹਾ ਹੀ। ਆਹੋ, ਰੇੜੀਆਂ ਹੀ ਆ ਸਭ ਲੱਗੀਆਂ।
ਮੰਮੀ, ਗੋਲੋ, ਗੋਲੋ, ਗੋਲੋ।
ਬੋਲੋ। ਜੋ ਫਕਰਾਂ ਨਾਲ। ਅਫਗਾਨਿਸਤਾਨ ਦੇ ਆ। ਮੈਂ ਕਹਿੰਦਾ ਮੁੱਕਦਾ ਹੀ ਨਹੀਂ, ਏਡਾ ਲੰਬਾ ਕੰਮ ਆ।
ਭਾਈ, ਜਲੇਬੀ ਜੰਕਸ਼ਨ।
ਹਾਂ, ਇਹ ਵੀ ਖਾਣੀਆਂ ਆ।
ਤਾਜ਼ੀਆਂ ਤਾਜ਼ੀਆਂ ਨਿਕਲਦੀਆਂ ਨੇ।
ਪਹਿਲਾਂ ਕੁਛ ਖਾ ਕੇ ਫੇਰ ਲੈਂਦੇ ਆ ਤਵੀ। ਮਿੱਠਾ ਨਾ। ਚੱਕੋ ਗਰਮ ਗਰਮ।
ਇਹਦੀ ਗੱਲ ਕਰਦੇ ਮੈਂ, ਕੜਕ ਚਾय ਆ।
ਕੜਕ ਚਾय। ਕਾਫੀ ਵਧੀਆ ਬਣਾਇਆ ਅੰਦਰੋਂ, ਬਹੁਤ ਸ਼ਾਨਦਾਰ ਦੁਕਾਨ, ਹਨਾ?
ਘੱਟੋ ਘੱਟ 50 ਬ੍ਰਾਂਚਾਂ ਆ ਨਾ।
ਹਾਂ ਹਾਂ, ਏਦਾਂ ਹੀ ਆ ਫੇਰ, ਜਿਹੜਾ ਚੱਲ ਪਿਆ ਤੇ ਚੱਲ ਪਿਆ ਕੰਮ।
ਨਿਕਲਦੀ ਆ ਮੋਤੀ ਮਹਿਲ, ਇਹਨਾਂ ਦੇ ਬਹੁਤ ਸਵਾਦ ਆ ਖਾਣ ਪੀਣ ਦਾ ਸਮਾਨ।
ਨਰਗਿਸ।
ਔਰ ਜਲੇਬੀ।
ਲੇਡੀ ਸੂਟ ਦਾ ਕੋਈ ਅੰਤ ਹੀ ਨਹੀਂ ਹੈਗਾ ਇੱਥੇ, ਮੈਂ ਕਿਹਾ ਜੋ ਦੁਨੀਆ ਭਰ ਦਾ ਲਿਆ ਕੇ ਸੁੱਟਿਆ ਆ। ਆਹ 10ਾਂ ਦਾ, 10 ਦਾ ਮਤਲਬ 130ਾਂ ਦਾ, ਕਰੋਨਿਆਂ ਦਾ ਆਪਣੇ। ਸਹੀ ਗੱਲ ਆ। ਬਣਾ ਕੇ ਅੰਕਲ ਕਹਿੰਦੇ ਵਧੀਆ ਜੀ ਬਣਾ ਕੇ ਸਾਡਾ। ਹੁਸ਼ਿਆਰਪੁਰ ਵਾਲਾ ਟੇਬਲ ਲੱਭ। ਹੈਂ? ਹੈਂ? ਹੁਸ਼ਿਆਰਪੁਰ ਵਾਲਾ ਨਹੀਂ ਟੇਬਲ ਹੈਗਾ? ਉੱਪਰ ਹੈਗਾ ਹੁਸ਼ਿਆਰਪੁਰ ਵਾਲਾ। ਉੱਪਰ ਆ ਹੁਸ਼ਿਆਰਪੁਰ ਦਾ ਟੇਬਲ। ਕਹਿੰਦਾ ਹੁਸ਼ਿਆਰਪੁਰ ਵਾਲੇ ਉੱਪਰ ਹੀ ਹੁੰਦੇ ਆ। ਉਹ ਕਹਿੰਦਾ ਰੇਹੜੀ ਚੱਕ ਕੇ ਲੈ ਜਾਓ। ਉਹ ਕਹਿੰਦਾ ਲੈ ਜਾਓ ਚੱਕ ਕੇ ਉੱਪਰ ਹੀ। ਇਹਨੂੰ ਕੱਢ ਲਾ ਬਸ। ਆਹ ਦੇਖੋ ਜੀ, ਮਹਾਰਾਜਾ ਰਣਜੀਤ ਸਿੰਘ ਤਸਵੀਰ ਲਾਈ ਆ। ਬਹੁਤ ਫੇਮਸ ਆ ਇਹ ਰੈਸਟੋਰੈਂਟ ਇੱਥੇ। ਵੀਡੀਓ ਬਣਾ ਲਾ। ਮਲੇਰਕੋਟਲਾ ਹਰ ਇੱਕ ਜ਼ਿਲ੍ਹੇ ਦੇ ਲਾਇਆ। ਆਹ ਜੀ, ਆ ਗਿਆ ਸਾਡਾ, ਆ ਗਿਆ ਹੁਸ਼ਿਆਰਪੁਰ। ਸਾਰਾ ਹੀ ਹੈਗਾ ਕਹਿੰਦਾ ਸੀ। ਏਸੀ ਚਲਾਇਆ ਇੱਥੇ। ਖਾਣਾ ਆ ਗਿਆ, ਪਾਓ ਭਾਜੀ, ਡੋਸਾ, ਅੰਮ੍ਰਿਤਸਰੀ ਨਾਨ, ਛੋਲੇ ਸਮੋਸੇ, ਪਰੌਂਠੇ।
ਪਰੌਂਠੇ।
ਇੱਧਰ ਹਜੇ ਤੱਕ ਨਹੀਂ ਆਇਆ ਹਲੇ ਨਾ, ਇੱਧਰ ਨਹੀਂ ਆਇਆ ਹਲੇ, ਉਹ ਲੈਣ ਗਿਆ। ਜੋਰੇ ਦੀਆਂ ਫਰਾਈ ਨਹੀਂ ਆਈਆਂ, ਕਿਹਾ ਸੀ? ਅੱਛਾ। ਲਓ ਜੀ, ਹੋ ਗਏ ਖਾਣਾ ਪੀਣਾ ਖਾ ਕੇ ਵਿਹਲੇ, ਹੁਣ ਅਸੀਂ ਆ ਗਏ ਬਾਹਰ। ਤੇ ਹੁਣ ਕੋਈ ਸਮਾਨ ਲੈ ਕੇ ਮਾੜਾ ਮੋਟਾ ਜੇ ਸ਼ਾਪਿੰਗ ਕਰਨੀ ਠੀਕ ਆ, ਨਹੀਂ ਤਾਂ ਫਿਰ ਨਿਕਲਦੇ ਆ। ਕਿਉਂ ਵੇ ਜੋਰਿਆ? ਆਇਆ ਸੁਲਨ, ਸੁਲਨ, ਗੱਲ ਬੋਲ। ਮੁੰਨੀ, ਮੁੰਨੀ। ਦੇਖੋ ਤਾਂ ਵੱਡੀਆਂ ਵੱਡੀਆਂ ਦੁਕਾਨਾਂ ਸੋਨੇ ਦੀਆਂ, ਜੁਐਲਰੀ ਚੱਕੋ, ਲਹਿੰਗੇ, ਚੁਨਰੀਆਂ, ਜੋ ਮਰਜ਼ੀ ਚੱਕੋ। ਅਫਗਾਨੀ ਲੱਗਦੇ ਰਿਵਾਜ। ਝੂਮਰ ਹਰ ਤਰ੍ਹਾਂ ਦਾ।
ਹਾਂ, ਇੱਥੇ ਕੀ ਲੈਣਾ?
ਭਾਜੀ ਨੇ ਗਵਲਾ ਪਾਣਾ ਸ਼ੇਰਵਾਨੀ।
ਮੈਂ ਆਹ ਪਾ ਲਊਂਗਾ। ਆ ਵੀ, ਮੈਂ ਕਿਹਾ ਮੈਂ ਆਹ ਪਾ ਲਊਂ।
ਮੈਂ ਆਹ ਪਾਣਾ।
ਸੋਹਣਾ ਹੈ ਵੀ।
ਇਨਸ਼ਾਅੱਲਾ, ਇਨਸ਼ਾਅੱਲਾ।
ਕਿੱਥੇ ਆ ਪਹਿਲਾਂ ਘੁੰਮਦਾ, ਕਿੱਥੇ ਤੂੰ ਅੱਜ? ਮੈਂ ਕਿਹਾ ਕਿੱਦਾਂ ਪਰੇ ਨੂੰ ਕਰ ਲਿਆ ਬੰਗਾਲੀ। ਲਓ ਜੀ, ਫਿਰ ਠੀਕ ਆ, ਹੁਣ ਕਰਦੇ ਹਾਂ ਅਸੀਂ ਆਪਣੇ ਬਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਓਕੇ ਫਿਰ, ਟੇਕ ਕੇਅਰ, ਰੱਬ ਰਾਖਾ, ਬਾਏ ਬਾਏ।